ਬਾਬਾ ਮੰਗੇਸ਼ਰ ਜੀ ਦੇ ਦਰਬਾਰ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਬਾਬਾ ਮੰਗੇਸ਼ਰ ਜੀ ਦੇ ਪਵਿੱਤਰ ਦਰਬਾਰ ਦੇ ਉੱਤੇ ਆਚਾਰੀਆ ਯੋਗੇਸ਼ ਵਸ਼ਿਸ਼ਟ ਜੀ ਨੇ ਬਹੁਤ ਹੀ ਸ਼ਾਨਦਾਰ ਕਥਾ ਸ਼੍ਰੀਮਦ ਭਗਵਤ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਭਗਤੀ ਤੇ ਗਿਆਨ ਵਿਰਾਗ ਉਹਨਾਂ ਦੀ ਮੁਕਤੀ ਹੋਈ ਹੈ। ਸੋ ਜਿਹੜਾ ਇਹ ਕਥਾ ਦਾ ਪ੍ਰਯੋਜਨ ਕਰਾਇਆ ਗਿਆ ਹੈ, ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਹਿੱਸਾ ਦਾਨ ਦੇ ਵਿੱਚ, ਜੱਗ ਦੇ ਵਿੱਚ ਵੱਧ ਤੋਂ ਵੱਧ ਪਾਓ ਤੇ ਕਥਾ ਠੀਕ 3 ਵਜੇ ਹੋਇਆ ਕਰੂਗੀ। ਸਾਰਾ ਨਗਰ ਸੁਣਨ ਵਾਸਤੇ ਆਓ। ਇਹੋ ਜਿਹੇ ਮਹਾਨ ਵਿਦਵਾਨ ਸ਼ਾਸਤਰੀ, ਚਾਰੇ ਵੇਦਾਂ ਦੇ ਗਿਆਤਾ ਜੋ ਆਪਾਂ ਨੂੰ ਮਿਲੇ ਨੇ ਯੋਗੇਸ਼ ਵਸ਼ਿਸ਼ਟ ਜੀ, ਇਹ ਬਹੁਤ ਹੀ ਬੜੇ ਭਾਗਾਂ ਵਾਲੀ ਗੱਲ ਹੈ। ਇਹਨਾਂ ਦੀ ਬਹੁਤ ਦੂਰ ਦੂਰ ਤੱਕ ਪ੍ਰਸਿੱਧੀ ਹੈ। ਆਪਾਂ ਸਾਰੇ ਆ ਕੇ ਇੱਥੇ ਕਥਾ ਸਰਵਣ ਕਰੋ। ਕੱਲ੍ਹ ਨੂੰ ਠੀਕ 3 ਵਜੇ ਪਹੁੰਚਿਆ ਕਰੋ। ਔਰ ਬਹੁਤ ਸਾਰਾ ਨਗਰ ਅੱਜ ਇੱਥੇ ਕਥਾ ਸੁਣਨ ਵਾਸਤੇ ਆਇਆ ਹੈ ਔਰ ਮਹਾਤਮਾ ਜੀ ਬੜੇ ਖੁਸ਼ ਹੋਏ ਨੇ ਕਿ ਤੁਹਾਡੇ ਨਗਰ ਦੇ ਅੰਦਰ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਚਾਰ ਦੇ ਕੇ ਵੀ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਨੂੰ ਨਸ਼ੇ ਤੋਂ ਬਚਿਆ ਜਾ ਸਕਦਾ ਹੈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਬਹੁਤ ਹੀ ਵਿਦਵਾਨ ਸ਼ਾਸਤਰੀ ਆਪਾਂ ਨੂੰ ਮਿਲੇ ਨੇ। ਕਥਾ ਸੁਣਨ ਵਾਸਤੇ ਆਓ। 6 ਦਿਨ ਆਪਾਂ ਨੂੰ ਮਿਲੇ ਨੇ, ਬੜੇ ਭਾਗਾਂ ਵਾਲੇ ਹੋ। ਸਾਰੇ ਬੰਦੇ ਆਓ, ਆਪੋ ਆਪਣਾ ਹਿੱਸਾ ਵੀ ਪਾਓ, ਦਾਨ ਪੁੰਨ ਸ਼ਰਧਾ ਸਮਾਨ ਭੇਜੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਬਾਬੇ ਦੀ, ਜੈ ਬਾਬੇ ਦੀ।